ਕਾਂਗਰਸ ਦੇ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਦਾਦੇ ਕੀ ਬਠਿੰਡਾ ਵਿਜੀਲੈਂਸ ਬਿਊਰੋ ਅਤੇ ਚੰਡੀਗੜ੍ਹ ਦੀ ਟੈਕਨੀਕਲ ਟੀਮ ਨੇ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਘਰ ਦੇ ਵਿੱਚ ਮਿੰਨਤੀ ਕੀਤੀ ਹੈ ਉੱਥੇ ਹੀ ਕੰਦਾ ਕੋਠੀਆਂ ਦੀਆਂ ਤਸਵੀਰਾਂ ਲਈਆਂ ਗਈਆਂ ਨੇ ਅਤੇ ਚੰਡੀਗੜ੍ਹ ਦੀ ਟੈਕਨੀਕਲ ਟੀਮ ਸ਼ੁਰੇਸ਼ ਕੁਮਾਰ ਐਕਸ਼ਨ ਵੱਲੋਂ ਲਗਾਇਆ ਗਿਆ ਐਸਟੀਮੈਂਟ ਲਗਭਗ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਘਰ ਦੀ ਬਾਰ 21 ਦੇ ਨਾਲ ਜਾਂਚ ਪੜਤਾਲ ਕੀਤੀ ਗਈ ਹੈ ਦੱਸਦੀ ਹੈ ਕਿ ਸਾਫਤਾ ਮੰਤਰੀ ਆਮਦਨ ਤੋਂ ਵੱਧ ਬਣਾਈ ਗਈ ਜਾਇਦਾਦ ਦੇ ਮਾਮਲੇ ਦਾ ਸਾਹਮਣਾ ਕਰ ਰਹੇ ਨੇ ਉੱਥੇ ਹੀ ਬਠਿੰਡਾ ਵਿਜੀਲੈਂਸ ਬਿਊਰੋ ਕੋਲ ਚੱਲ ਰਹੀ ਹੈ ਜਾਂਚ ਜਿਸ ਦੇ ਵਿੱਚ ਲਗਭਗ 1 ਦਰਜਨ ਤੋਂ ਵੱਧ ਗੁਰਪ੍ਰੀਤ ਸਿੰਘ ਕਾਂਗੜ ਵਿਜੀਲੈਂਸ ਅੱਗੇ ਪੇਸ਼ ਹੋਏ ਨੇ ਦੂਜੇ ਪਾਸੇ ਵਿਜੀਲੈਂਸ ਬਿਊਰੋ ਦੇ ਡੀਐਸਪੀ ਕੁਲਵੰਤ ਸਿੰਘ ਦਾ ਕੀ ਕੁਝ ਕਹਿਣਾ ਆਓ ਸੁਣਦੇ ਹਾਂ ਇਹਨਾਂ ਦੇ ਗੁਰਪ੍ਰੀਤ ਸਿੰਘ ਕੰਗੜ ਸਾਬਕਾ ਮੰਤਰੀ ਜਿਹੜੇ ਨੇ ਇਹਨਾਂ ਦੀ ਸਾਡੇ ਕੋਲ ਵਿਜੀਲੈਂਸ ਇਨਕੁਆਰੀ ਚੱਲਦੀ ਹੈ ਉਸ ਵਿਜੀਲੈਂਸ ਇਨਕੁਆਰੀ ਦੇ ਵਿੱਚ ਜਿਹੜੇ ਇਹਨਾਂ ਨੇ ਐਸੈਟਸ ਬਣਾਏ ਹੋਏ ਨੇ ਕੋਈ ਡਿਸਪੋਜ਼ਪੋਜ਼ੀਸ਼ਨਲ ਐਸੈਟਸ ਦੇ ਰਿਗਾਰਡਿੰਗ ਹੈਗੀ ਹੈ ਜੇ ਕੋਈ ਐਸੈਟ ਆਮਦਨ ਤੋਂ ਵੱਧ ਸਰੁੱਥਾਂ ਤੋਂ ਬਣਾਈ ਹੋਈ ਹੈਗੀ ਉਦੇ ਸਬੰਧ ਦੇ ਵਿੱਚ ਅਸੀਂ ਇਨਕੁਆਰੀ ਕਰ ਰਹੇ ਹਾਂ ਇਨਕੁਆਰੀ ਦੇ ਦੌਰਾਨ ਜਿਹੜੇ ਇਹਨਾਂ ਦੇ ਫਰਮਾਂ ਨੇ ਜਾਂ ਇਹਨਾਂ ਦੇ ਹੋਰ ਮਤਲਬ ਜਿੱਥੇ-ਜਿੱਥੇ ਇਹਨਾਂ ਨੇ ਆਪਦੀ ਇਨਵੈਸਟਮੈਂਟ ਕੀਤੀ ਹੈਗੀ ਉਹਦੀ ਵੈਰੀਫਿਕੇਸ਼ਨ ਤਕਰੀਬਨ ਅਸੀਂ ਲਗਭਗ ਕਰ ਚੁੱਕੇ ਹਾਂਗੇ ਜਿਹੜੇ ਇਹਨਾਂ ਦੀ ਕੋਠੀ ਦੀ ਕੰਸਟਰਕਸ਼ਨ ਹੋਈ ਹੈ ਘਰ ਦੇ ਵਿੱਚ ਉਹ ਇਹਨਾਂ ਦਾ ਜਿਹੜਾ ਜੱਦੀਕਰ ਆ ਉਹਦੀ ਉਸ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਰਿਨੋਵੇਸ਼ਨ ਵੀ ਕੀਤੀ ਹੋਈ ਹੈ ਕੁਝ ਕੰਸਟਰਕਸ਼ਨ ਨਵੇਂ ਵੀ ਕੀਤੀ ਹੋਈ ਹੈ ਉਹਦੇ ਸਬੰਧ ਦੇ ਵਿੱਚ ਅਸੀਂ ਡਿਸਪਰਪੋਰਸ਼ਨਡ ਐਸੈਟਸ ਦੀ ਮੈਜ਼ਰਮੈਂਟ ਕਰਾਉਣ ਦੇ ਸਬੰਧ ਵਿੱਚ ਸਾਡੀ ਜਿਹੜੀ ਟੈਕਨੀਕਲ ਟੀਮਸ ਆਜੇ ਚੰਡੀਗੜ੍ਹ ਤੋਂ ਆਈਆਂ ਸੀ ਉਹ ਟੈਕਨੀਕਲ ਟੀਮਸ ਨੇ ਜਿਹੜਾ ਸਾਡਾ ਇਹ ਸਾਰਾ ਇਹਨਾਂ ਦੇ ਘਰ ਦੀ ਜਿਹੜੀ ਮੈਜ਼ਰਮੈਂਟ ਕਰਨ ਵੇਲੇ ਮੈਂ ਜਦੋਂ ਉਹਨਾਂ ਨੂੰ ਗੁਰਪ੍ਰੀਤ ਕਾਂਗੜ ਜੀ ਨੂੰ ਕਾਲ ਕੀਤਾ ਵੀ ਅੱਜ ਅੱਜ ਵਾਸਤੇ ਨਾਲ ਟਾਈਮ ਸੀ ਉਹ ਕਹਿੰਦੇ ਵੀ ਮੈਂ ਮੀਟਿੰਗ 'ਚ ਬਾਹਰ ਆ ਮੇਰਾ ਲੜਕਾ ਤੇ ਸਾਡੇ ਕੇਂਦਰਜੀਤ ਆ ਉਹ ਤੁਹਾਡੇ ਕੋਲ ਪ੍ਰੈਜ਼ੈਂਟ ਆਉਣਗੇ ਤੁਸੀਂ ਉਹਨਾਂ ਦੀ ਹਾਜ਼ਰੀ 'ਚ ਕਰ ਲਓ ਤਾਂ ਅਸੀਂ ਉੱਥੇ ਜਾ ਕੇ ਜੋ ਸਾਡੀ ਟੀਮ ਚੱਲੀ ਗਈ ਸਾਰਾ ਅਸੀਂ ਮੈਜ਼ਰਮੈਂਟ ਕੀਤੀ ਹੈ ਅੰਦਰ ਜਿਹੜਾ ਘਰ ਦੇ ਵਿੱਚ ਨਵੀਂ ਕੰਸਟਰਕਸ਼ਨਸ ਵਗੈਰਾ ਹੋਈਆਂ ਨੇ ਸਾਰੀਆਂ ਉਹ ਅਸੀਂ ਵੈਰੀਫਾਈ ਕਰ ਲਿਆ ਉਥੋਂ ਜਿਹੜੀ ਸਾਡੀ ਟੀਮ ਨੇ ਕੁਝ ਇਹਨਾਂ ਦੇ ਪੁਰਾਣਾ ਜਿਹੜਾ ਪਿਛਲੇ ਪਾਸੇ ਘਰ ਦੇ ਵਿੱਚ ਜਿਹੜੀ ਕੁਝ ਕੰਸਟਰਕਸ਼ਨ ਨਵੀਂ ਹੋਈ ਸੀਗੀ ਉਹਦੇ ਸਬੰਧ ਦੇ ਵਿੱਚ ਜਦੋਂ ਅਸੀਂ ਉਹ ਚੈੱਕ ਕਰਨ ਵਾਸਤੇ ਇੱਕ ਦੋ ਕਮਰੇ ਇਹਨਾਂ ਦੇ ਖੋਲਵਾ ਕੇ ਚੈੱਕ ਕਰਨੇ ਸੀ ਤਾਂ ਇਹ オਬਜੈਕਸ਼ਨ ਕਰਦੇ ਸੀ ਕਹਿੰਦੇ ਵੀ ਮੈਂ ਪ੍ਰੈਜ਼ੈਂਟ ਨਹੀਂ ਹੈਗਾ ਤੁਸੀਂ ਇੱਥੇ ਨਾ ਕਰੋ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੇਟਾ ਪ੍ਰੈਜ਼ੈਂਟ ਆ ਤਾਂ ਵੀ ਜੇ ਤੁਸੀਂ ਤੁਹਾਨੂੰ ਲੱਗਦਾ ਹੈਗਾ ਤਾਂ ਉਹ ਕਹਿੰਦੇ ਵੀ ਨਹੀਂ ਮੇਰਾ ਬੇਟਾ ਵੀ ਚੱਲਿਆ ਤਾਂ ਉਹਦਾ ਦਾ ਬੇਟਾ ਵੀ ਉਥੋਂ ਸਾਡੇ ਕੋਲੋਂ ਕਹਿੰਦਾ ਵੀ ਮੈਂ ਵੀ ਜਾ ਰਿਹਾ ਜੀ ਮੈਂ ਉਹਨਾਂ ਨੂੰ ਸਹਿਯੋਗ ਨਹੀਂ ਕੀਤਾ ਇਸ ਕਰਕੇ ਉਹ ਦੋ ਕਮਰਿਆਂ ਦੀ ਜਿਹੜੀ ਸੀਗੀ ਮੇਜਰਮੈਂਟ ਸਾਡੀ ਟੈਕਨੀਕਲ ਟੀਮ ਨਹੀਂ ਕਰ ਪਾਈ ਬਾਕੀ ਤਕਰੀਬਨ ਸਾਰੇ ਘਰ ਦੀ ਅਸੀਂ ਜਿਹੜੀ ਮੇਜਰਮੈਂਟ ਕਰ ਲਈ ਹੈ ਤੇ ਉਹਦੀ ਸਾਡੀ ਟੈਕਨੀਕਲ ਟੀਮ ਜਿਹੜੀ ਰਿਪੋਰਟ ਬਣਾਉਗੀ ਜਿਹੜੀ ਰਹਿ ਗਈ ਹੈ ਕਿਉਂਕਿ ਸਾਈਨ ਵੀ ਨਹੀਂ ਅਸੀਂ ਕਰ ਰਹੇ ਕਿਉਂਕਿ ਸਾਈਨ ਕਰਵਾਉਣੇ ਸੀ ਇਸ ਕਰਕੇ ਉਹਨਾਂ ਨੇ ਸਾਈਨ ਆ ਕਰਨ ਤੋਂ ਮਤਲਬ ਬਚਣ ਵਾਸਤੇ ਉਹ ਮੌਕੇ ਤੋਂ ਚਲੇ ਗਏ ਕਿੰਨਾ ਕੁ ਰਹਿ ਗਿਆ ਹਜੇ ਇਸ ਦਾ ਜਿਹੜਾ ਬੈਲੈਂਸ ਜੀ ਆਪਾਂ ਦੇਖੀਏ ਤਾਂ ਕਿਉਂਕਿ ਲਗਾਤਾਰ ਉਹ ਤੁਹਾਡੇ ਕੋਲੇ ਇੱਥੇ ਮੈਨੂੰ ਲੱਗਦਾ ਵੀ 12-15 ਵਾਰ ਆ ਚੁੱਕੇ ਨੇ ਬਿਲਕੁਲ ਠੀਕ ਹੈ ਕਾਫੀ ਵਾਰ ਹੀ ਆ ਗਏ ਸਾਡੇ ਕੋਲ ਬਟ ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਉਹਨਾਂ ਦੇ ਕੋਲ ਕੁਝ ਕਈ ਉਹਦੇ ਡਾਕੂਮੈਂਟ ਨਹੀਂ ਹੁੰਦੇ ਕਦੇ ਉਹ ਆਉਂਦੇ ਸਾਡੇ ਕੋਲੇ ਕਈ ਚੀਜ਼ਾਂ ਦਾ ਸਾਫ਼ ਕਲੀਅਰਿਫਾਈ ਨਹੀਂ ਕਰ ਪਾ ਯਾਰ ਬਾਕੀ ਇਹਨਾਂ ਦੇ ਫਰਮਸ ਨੇ ਕੁਝ ਕਾਫੀ ਖੁੱਲੀਆਂ ਆਈਆਂ ਜਿਵੇਂ ਕੰਗਲ ਟ੍ਰੇਡਿੰਗ ਹੈ ਧਾਲੀਵਾਲ ਹੈਗੀ ਹੈ ਮਾਲਵਾ ਐਗਰੋ ਹੈ ਤੇ ਜਿਹੜੇ ਮਾਲ ਖੁੱਲੇ ਹੋਏ ਨੇ ਆਪਣੇ ਭਾਂਡਿਆ ਆ ਉਹਦੇ ਵਿੱਚ ਇਹਨਾਂ ਦੀ ਪਾਰਟਨਰਸ਼ਿਪ ਹੈਗੀ ਇੱਕ ਮੁੱਗੇ ਆ ਉਹਨਾਂ ਸਾਰਿਆਂ ਦਾ ਜਿਹੜਾ ਰਿਕਾਰਡ ਹੈ ਵੈਰੀਫਾਈ ਕਰਨ ਤੇ ਟਾਈਮ ਲੱਗ ਰਿਹਾ ਕਿਉਂਕਿ ਜਗ੍ਹਾ ਜਗ੍ਹਾ ਦਿੱਤੇ ਇਹਨਾਂ ਦੇ ਅਕਾਊਂਟਸ ਨੇ ਕਿ ਜਗ੍ਹਾ ਜਗ੍ਹਾ ਤੇ ਕਾਫੀ ਇਹਨਾਂ ਦੇ ਅਕਾਊਂਟਸ ਦੀ ਛਾਣਪੀਣ ਕੀਤੀ ਜਾ ਰਹੀ ਹੈ ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਮਦਨ ਕਿੰਨੀ ਹੈ ਤੇ ਖਰਚੇ ਇਹਨਾਂ ਦੇ ਕਿੰਨੇ ਨੇ ਉਹਦੇ ਸਹੀ ਜਿਹੜੀ ਸਾਡੀਆਂ ਟੀਮਜ਼ ਕੋਲੇ ਅਸੀਂ ਡਿਸਕਸ ਵੀ ਕਰ ਲੈਂਦੇ ਆ ਤੇ ਉਹ ਸਾਰੀ ਚੀਜ਼ ਨੂੰ ਅਸੀਂ ਵੈਰੀਫਾਈ ਕਰਾ ਕੇ ਸਾਡੇ ਆਡਿਟਰ ਆਫੀਸਰਜ਼ ਨੇ ਉਹਨਾਂ ਤੋਂ ਵੀ ਵੈਰੀਫਾਈ ਕਰਵਾਵਾਂ